ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਸੱਤ ਨਗ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਪੰਜ ਵੈੜਾਂ ਤਾਜ਼ੀਆਂ ਸੂਈਆਂ ਨੇ ਤੇ ਇੱਕ ਗੱਭਣ ਥੋੜੇ ਦਿਨਾਂ ਦੀ ਕੱਚੀ ਆ। ਐਚ ਐਫ ਵੀ ਦਿਖਾ ਦਿਆਂਗੇ ਤੇ ਬਾਈ ਤੁਹਾਨੂੰ ਜਰਸੀ ਵੀ ਦਿਖਾ ਦਿਆਂਗੇ ਤੇ ਇੱਕ ਜਿਹੜਾ ਤੁਹਾਨੂੰ ਟੌਪ ਦਾ ਨਗੀਨਾ ਸੱਤ ਨੰਬਰ ਤੇ ਦਿਖਾਵਾਂਗੇ, ਵੱਸੀ ਆ ਬਾਈ ਕੋਲੇ ਟੌਪ ਕੁਆਲਿਟੀ ਦੀ।
ਸੱਤ ਮਹੀਨੇ ਦੀ।
ਸੱਤ ਮਹੀਨੇ ਬਾਈ ਕਹਿੰਦਾ ਇਹਦੀ ਉਮਰ ਆ। ਤੇ ਜੇ ਹਾਲੇ ਤੱਕ ਵੀਰਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਬਾਕੀ ਦੀ ਜਿਹੜੀ ਗੱਲਬਾਤ ਆਪਾਂ ਬਾਈ ਨਾਲ ਕਰ ਲੈਂਦੇ ਆ। ਆ ਜਾਓ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋ ਠੀਕ ਹੋ ਬਾਈ? ਸੁੱਖੇ?
ਠੀਕ ਠਾਕ, ਬਹੁਤ ਵਧੀਆ ਬਾਈ।
ਕਿਵੇਂ ਚੱਲਦਾ ਕੰਮ ਕਾਰ?
ਬਹੁਤ ਵਧੀਆ, ਟੌਪ ਵੀਰੇ।
ਠੀਕ ਆ।
ਹਾਂ।
ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਮੇਰਾ ਸੁੱਖਾ ਸਿੰਘ, ਪਿੰਡ ਜਮੰਦਾ ਪਿੰਡੀ, ਆਪਣਾ ਧਨੌਲੇ ਦੇ ਲਵੇ, ਇੱਧਰ ਸਪਾਲ, ਇੱਧਰ ਕੁੱਬੇ ਆ ਗਏ।
ਹੂੰ ਤੇ ਜ਼ਿਲ੍ਹਾ ਆਪਾਂ ਨੂੰ?
ਜ਼ਿਲ੍ਹਾ ਆਪਾਂ ਨੂੰ ਬਰਨਾਲਾ, ਤਹਿਸੀਲ ਧਨੌਲਾ।
ਤਹਿਸੀਲ ਵੀ ਠੀਕ ਹੈ।
ਤੇ ਬਰਨਾਲਾ ਲਾ ਧਨੌਲਾ ਲਾ ਵਿੱਚ ਹੀ ਆ ਗਿਆ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਚੁਰਾਨਵੇਂ ਛੇ ਅਠੱਤੀ ਉਨਤਾਲੀ ਚਾਰ ਛਿਆਲੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਇਧਰੋਂ ਪਹਿਲੇ ਨੰਬਰ ਵਾਲੀ ਤੋਂ ਸ਼ੁਰੂ ਕਰ ਦਈਏ।
ਪਹਿਲੇ ਨੰਬਰ ਵਾਲੇ ਤੋਂ ਆ ਬੱਚੀ, ਭਲੂਣ ਬੱਚੀ ਸੂਈ ਹੈ ਵੀਰੇ।
ਕਦੋਂ ਸੂਈ ਆ ਬਾਈ?
ਇਹਨੂੰ ਵੀਰੇ ਅੱਜ ਦੋ ਦਿਨ ਹੋਏ ਨੇ, ਕੱਲ ਤੜਕੇ ਸੂਈ ਹੈ, ਬੱਚਾ ਚੁੰਗ ਗਿਆ ਵੀਰੇ ਦਾ ਹੁਣ।
ਠੀਕ ਹੈ ਬਾਈ।
ਹਾਂ, ਕੋਈ ਐ ਨਾ ਕਹੇ ਵੀ ਇਹਦਾ ਬੱਚਾ ਚੁੰਗ ਗਿਆ ਬੱਚੀ ਦਾ।
ਠੀਕ ਹੈ, ਬੱਚਾ ਚੁੰਗ ਗਿਆ ਬਾਈ ਕਹਿੰਦਾ।
ਹਾਂ ਹਾਂ,
ਤੇ ਕਿੰਨਾ ਕੁ ਬੋਲਾ?
ਬੋਲਾ ਹੋਊਗਾ ਵੀ ਇਹਦੇ ਥੱਲੇ ਸੱਤ ਤੋਂ ਅੱਠ ਕਿਲੋ, ਕੱਲ ਤੜਕੇ ਸੂਈ ਹੈ।
ਠੀਕ ਹੈ।
ਹਾਂਜੀ।
ਤੇ ਜੇਰ ਵਗੈਰਾ ਓਕੇ ਆ?
ਉਹ ਜਮਾ ਰੁਕ ਕੇ ਵੀਡੀਓ ਦਿਖਾ ਦੇ ਵੀਰੇ।
ਬੱਚਾ ਕੀ ਆ ਗਿਆ ਮਗਰ?
ਬਸ ਬੱਸਾ ਹੈ ਵੀਰੇ ਇਹਦੇ ਮਗਰ।
ਬੱਚਾ ਬੱਸਾ ਆ ਗਿਆ।
ਬੱਚਾ ਥੋੜਾ ਜਿਹਾ ਵੱਡਾ ਹੀ ਤਾਂ ਕਰਕੇ।
ਠੀਕ ਹੈ।
ਹੂੰ।
ਤੇ ਖੋਲਿਓ ਬਾਈ, ਆਪਾਂ ਦਿਖਾਈਏ ਇਹਦੀ ਬਰੀਡ ਬਰੂਡ ਕਰਮ ਵਾਲੀ ਦੀ।
ਖੋਲ ਵੀਰੇ, ਠੀਕ ਹੈ।
ਬਾਕੀ ਜੇ ਕੋਈ ਵੀਰ ਦੋ ਟਾਈਮ ਜਾਂ ਤਿੰਨ ਟਾਈਮ ਆਪਦੀ ਚਵਾਈ ਕਰਨੀ ਚਾਹੁੰਦਾ ਕਰ ਸਕਦਾ।
ਮੈਂ ਕਿਹਾ ਜੋ ਮਰਜੀ, ਭਲੂਣ ਬੱਚਾ ਹੈ ਤਾਂ ਹਲੇ।
ਹੂੰ ਬਾਈ ਕਹਿੰਦਾ ਮੈਂ ਦੋ ਟਾਈਮ ਜਾਂ ਚਾਰ ਟਾਈਮ ਆਪਦੀ ਚਵਾਈ ਕਰ ਲਓ ਤਾਂ ਵੀ ਕੋਈ ਚੱਕਰ ਨਹੀਂਗਾ।
ਇਹਦਾ ਮੂਹਰੋਂ ਫੇਸ ਫੂਸ ਕੁਆਲਿਟੀ ਦੇਖੀ ਮਾੜਾ ਜਿਹਾ। ਉਧਰ ਕਿਹੜਾ ਦਵਾ ਲਿਆ।
ਤੇ ਖੋਲ ਕੇ ਆਪਾਂ ਤੁਹਾਨੂੰ ਚੈੱਕ ਕਰਵਾਉਣਾ। ਹਵਾਨਾ ਫਿਕਸ ਆ ਗਿਆ ਨਾ?
ਮੈਂ ਕਿਹਾ ਬਈ ਐ ਖੜੀ ਤੀ ਫਸੀ।
ਕਿੰਨਾ ਦੁੱਧ ਪਾ ਦੂ? ਹੂੰ
ਤੇਰਾਂ ਚੌਦਾਂ ਕਿਲੋ ਪਾਊ, ਤੇਰਾਂ ਕਿਲੋ।
ਤੇ ਬਰੀਡ ਬਰੂਡ ਵਾਲੀ ਆ ਬੱਚੇ ਤੇ ਹਨਾ।
ਬਰੀਡ ਦਾ ਕਾਹਨੂੰ ਪੁੱਛਦਾ ਇਹਦਾ ਯਾਰ, ਬੱਚਾ ਚੁੰਗ ਗਿਆ ਬਾਈ, ਤੂੰ ਦੇਖਦਾ ਨਹੀਂ।
ਲੈ ਨਗੀਨਾ ਹੀ ਆ ਹਨਾ।
ਨਗੀਨਾ ਹੀ ਹੈ।
ਹੂੰ ਨਗੀਨੀ ਆ ਗਈ, ਬਹੁਤ ਸੋਹਣਾ ਤੋਰਾ ਤਾਰਾ ਇੱਕ ਨੰਬਰ ਆ।
ਹਾਂ। ਹੂੰ।
ਬਾਕੀ ਥਣ ਥਣ ਵੀ ਆਪਾਂ ਚੈੱਕ ਕਰਵਾਣੇ।
ਲੈ ਆ।
ਰੋਕੀ ਬਈ ਇੱਥੇ। ਲੈ ਬਾਈ, ਥਣ ਥਣ ਚੈੱਕ ਕਰ ਸਕਦੇ ਆ, ਇੱਕ ਨੰਬਰ ਥਣ, ਗੁਲਾਬੀ ਥਣ, ਪੂਰੀ ਵਿੱਥੀ ਦੇ ਥਣ। ਚੋਣ ਚਵਾ ਕਿਵੇਂ ਦਾ?
ਮੈਂ ਕਾਹਨੂੰ ਪੁੱਛਦਾ ਬਾਈ।
ਤੇ ਮੁੱਲ ਫਿਰ ਇਹਦਾ?
ਮੁੱਲ ਲੈਣ ਦੇਣ ਬਾਈ ਪੰਤਾਲੀ ਹਜ਼ਾਰ ਰੁਪਇਆ।
ਪੰਤਾਲੀ ਹਜ਼ਾਰ।
ਪੰਤਾਲੀ, ਹਾਂ।
ਠੀਕ ਆ, ਲੈਣ ਦੇਣੀ ਮੁੱਲ ਬਾਈ ਕਹਿੰਦਾ ਇਹਦਾ ਪੰਤਾਲੀ ਹਜ਼ਾਰ।
ਹਾਂ ਵੀਰੇ, ਅੱਜ ਆਪਾਂ ਨਵੇਂ ਸਾਲ ਤੇ ਆਫਰ ਹੀ ਲਾਏ ਨੇ।
ਠੀਕ ਆ ਬਾਈ ਕਹਿੰਦਾ ਆਫਰ ਹੀ ਲਾਉਣੇ ਆ ਬਾਈ ਨਵੇਂ ਸਾਲ ਤੇ।
ਹਾਂਜੀ। ਹਾਂ ਹਾਂ,
ਤੇ ਦੋ ਨੰਬਰ ਤੇ ਕਿਹੜਾ ਸੂਆ?
ਇਹ ਦੋ ਨੰਬਰ ਤੇ ਵੀਰੇ ਆਪਣੇ ਕੋਲੇ ਸੂਈ ਸਵਾਈ ਆਈ ਹੈ, ਅੱਜ ਹੀ ਆਈ ਹੈ। ਹਾਂ, ਆਪਾਂ ਦੋ ਟਾਈਮ ਚੋਈ ਹੈ।
ਅੱਜ ਆਈ ਆ।
ਇਹ ਤਲੇ ਗਿਆਰਾਂ ਕਿਲੋ ਬੋਲਾਊ, ਪਰਸੋਂ ਤੜਕੇ ਸੂਈ ਹੈ, ਮਗਰ ਬੱਸੀ ਹੈ।
ਮਗਰ ਵੱਸੀ ਆ, ਵੱਸੀ ਬੜੀ ਚੰਗੀ ਆ ਗਈ ਨਾ।
ਹਾਂ, ਮਗਰ ਬੱਸੀ। ਹਾਂ, ਬੱਚੀ ਚੰਗੀ ਹੈ ਵੀਰੇ, ਜਰਸੀ ਦਾ।
ਕਿਆ ਬਾਤ ਆ, ਬੱਚਾ ਵੱਸੀ ਆ ਗਈ ਮਗਰ।
ਹਾਂ, ਕਾਫੀ ਕਲਰ ਜਰਸੀ ਹੈ ਵੀਰੇ।
ਹੂੰ ਤੇ ਲੇਵੇ ਦੀ ਫਿਟਿੰਗ ਫੁਟਿੰਗ ਬੜੀ ਕਮਾਲ ਆ ਯਾਰ।
ਹਾਂ, ਮੈਂ ਕਿਹਾ ਕਾਹਨੂੰ ਪੁੱਛਦਾ ਵੀਰੇ, ਦੇਖ।
ਹੂੰ ਕਿਆ ਬਾਤ ਆ, ਭਾਂਡਾ ਬੜਾ ਕਮਾਲ ਆ। ਕਿੰਨਾ ਕੁ ਦੁੱਧ ਦੇ ਤੂੰ ਐਸਟੀਮੇਟ ਜਾਂ?
ਦੁੱਧ ਵੀਰੇ ਦੇਊਗੀ ਸੋਲਾਂ ਸਤਾਰਾਂ ਕਿਲੋ ਖੁੱਲਾ ਜਮਾ।
ਇੱਕ ਨੰਬਰ ਆ ਹਨਾ?
ਹਾਂ ਹਾਂ ਹਾਂ।
ਕਿਆ ਬਾਤ ਆ ਬਈ, ਥਣਾ ਥੁਣਾ ਦਾ ਸਾਈਜ਼ ਵੀ ਇੱਕ ਨੰਬਰ, ਬਹੁਤ ਸੋਹਣਾ ਥਣ। ਚਵਾਈ ਕਿਵੇਂ ਆ?
ਚਵਾਈ ਤਾਂ ਕਾਹਨੂੰ ਪੁੱਛਦਾ ਬਈ ਯਾਰ, ਮੈਂ ਗੱਲ ਨਹੀਂ ਕਰਾਉਂਦੀ ਆ।
ਬਾਕੀ ਕੱਦ ਕਾਠ ਵਾਲੀ ਆ।
ਕੱਦ ਕਾਠ ਵਾਲੀ ਆ, ਬਰੀਡ ਵਾਲੀ ਆ ਵੀਰੇ, ਇਹਦਾ ਕਿਸੇ ਨੇ ਮਾੜੀ ਜਾਨ ਨਹੀਂ ਪਈ, ਤੁਰ ਲੈ ਜਾ ਕਰ ਮਾੜੀ ਕਿਸੇ ਨੇ ਮੜਿਆ ਕਿਸੇ ਦੋ ਬੋਡੀਆਂ ਟਰਾਂਸਲੇਟਰ।
ਹੂੰ। ਨਾਲੇ ਗੱਲ ਹੋਰ ਆ, ਬੱਚਾ ਵੀ ਬੱਸੀ ਆ ਯਾਰ।
ਹਾਂ, ਮਗਰ ਬੱਸੀ ਆ ਵੀਰੇ।
ਹੂੰ। ਬੈੜ ਦਾ ਤੋਰਾ ਤਾਰਾ ਤੁਸੀਂ ਚੈੱਕ ਕਰ ਸਕਦੇ ਹੋ, ਇੱਕ ਨੰਬਰ ਤੋਰਾ, ਚੰਗੇ ਕੱਦ ਕਾਠ ਵਾਲੀ ਬਾਈ ਤੇ ਚੰਗੇ ਵਜਨ ਵਾਲੀ ਬੈੜ ਆ। ਲੇਵਾ ਦੇਖ ਸਕਦਾ, ਪੰਡ ਲੱਗੀ ਵੀ ਆ ਕਰਮ ਵਾਲੀ, ਜਿੰਨਾ ਮਗਰ ਨੂੰ ਉਨਾ ਹੀ ਮੂਹਰ ਨੂੰ। ਬਹੁਤ ਸੋਹਣਾ ਹਵਾਨਾ ਇਹਨੂੰ ਲੱਗਿਆ ਵਾ। ਬਾਕੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ। ਤੇ ਮੁੱਲ ਇਹਦਾ ਫਿਰ ਲੈਣ ਦੇਣ?
ਮੁੱਲ ਇਹਦਾ ਵੀਰੇ ਸਾਢੇ ਪਚਵੰਜਾ ਹਜ਼ਾਰ ਆਪਾਂ ਲੈਣਾ।
ਸਾਢੇ ਪਚਵੰਜਾ?
ਹਾਂ, ਲੈਣਾ।
ਠੀਕ ਆ, ਸਾਢੇ ਪਚਵੰਜਾ ਹਜ਼ਾਰ ਰੁਪਿਆ ਬਾਈ ਕਹਿੰਦਾ।
ਇਹ ਅੱਜ ਸੁਬਹ ਹੀ ਆਈ ਆਪਣੇ ਕੋਲ।
ਠੀਕ ਹੈ ਬਾਈ।
ਹਾਂਜੀ।
ਸੂਈ ਸਵਾਈ, ਬੱਚਾ ਮਗਰ ਬੱਸੀ।
ਹਾਂ, ਬੱਚੀ ਵੀਰੇ।
ਤਿੰਨ ਨੰਬਰ ਤੇ ਜਰਸੀ।
ਤਿੰਨ ਨੰਬਰ ਤੇ ਵੀਰੇ ਜਰਸੀ ਆਪਣੇ ਕੋਲ ਤੜਕੇ ਸੂਈ ਹੈ, ਉਹ ਪਈ ਹੈ ਜੇਰ।
ਹੂੰ।
ਡੰਨ ਜਮਾ, ਦੂਜਾ ਸੂਆ ਐ ਪਈ ਹੈ ਗੋਲੇ ਵਰਗੀ, ਮਗਰ ਵੀ ਬੱਚੀ ਹੈ।
ਸਹੀ ਹੈ, ਗੋਲੇ ਵਰਗੀ ਆ।
ਹਾਂਜੀ।
ਬੱਚਾ ਵੀ ਬੜਾ ਪਿਆਰਾ।
ਆਪਾਂ ਘੱਟ ਤੋਂ ਘੱਟ ਬਈ ਸਾਢੇ ਤਿੰਨ ਚਾਰ ਕਿਲੋ ਬੋਲਾ ਵਿੱਚ ਹੀ ਬੱਚੇ ਦਾ ਲਾ ਕੇ ਕੱਢਿਆ ਹੋਇਆ ਇਹਦਾ।
ਕਿੰਨਾ ਕੁ ਦੁੱਧ ਦੇ ਦੂ?
ਦੁੱਧ ਦੇਊ ਵੀਰੇ ਪੰਦਰਾਂ ਸੋਲਾਂ ਕਿਲੋ ਖੁੱਲਾ, ਜਾਨ ਬੱਟੇ ਵਰਗੀ ਪਈ ਹੈ ਜਮਾ।
ਬਈ ਪਈ
ਐ ਨਹੀਂ ਵੀ ਥਣ ਥਣ ਦੇਖ, ਦੂਜਾ ਸੂਆ ਬੱਚੀ ਹੈ, ਐ ਨਹੀਂ ਵੀ ਕੋਈ ਥਣ ਬੱਚਾ ਉੱਤੇ ਬਹਿ ਜਾ ਮੈਂ ਸਾਲਾ।
ਪਲੀ ਵੀ ਵਾਲੀ ਆ।
ਪਲੀ ਤਾਂ ਕਾਹਨੂੰ ਪੁੱਛਣਾ ਬਾਈ, ਮੂਹਰੇ ਫੇਸ ਫੂਸ ਵਾਲਾ ਚੰਗਾ।
ਹੂੰ। ਜਿੰਦ ਜਾਨ ਆ ਬਾਈ, ਐ ਪਈ ਆ, ਮੈਂ ਕਹਣਾ ਜਿਵੇਂ ਬਾਈ ਨੇ ਕਹਿੰਦਾ ਜਿੰਦ ਜਾਨ ਵਾਲੀ ਆ ਘੋੜੀ ਵਰਗਾ ਸਰੀਰ ਹੈ ਨਾ।
ਮੈਂ ਕਿਹਾ ਕਾਹਨੂੰ ਪੁੱਛਦਾ ਬਾਈ, ਚੱਲ ਯਕੀਨ ਨਹੀਂ ਮੰਨਣਾ ਯਾਰ।
ਹੂੰ।
ਮਤਲਬ ਸਾਰੀ ਇਹਨੇ ਪੌਣੇ ਘੰਟੇ ਦੇ ਵਿੱਚ ਜੇਰ ਬਰੇ ਮਾਰੀ ਕੱਢ ਕੇ।
ਠੀਕ ਆ।
ਹਾਂਜੀ, ਪੌਣੇ ਘੰਟੇ ਵਿੱਚ ਮੈਂ ਵੀ ਹੈਰਾਨ ਮੰਨ ਗਿਆ ਵੀ ਇੰਨਾ ਛੇਤੀ ਜੇਰ।
ਕੁਆਲਿਟੀ ਵਾਲੀ ਆ ਯਾਰ ਨਾ।
ਕਾਹਨੂੰ ਪੁੱਛਦਾ ਮੇਰੇ, ਤੋਰ ਤਾਰ ਦੇਖ।
ਤੋਰ ਤਾਰ ਦੇਖੋ ਲੈ, ਜਿਵੇਂ ਤੂੰ ਕਹਿ ਕੇ ਹਟਿਆ ਪਹਿਲਾਂ, ਕਹਿੰਦਾ ਬੱਟੇ ਵਰਗੀ ਪਈ ਆ, ਪਈ ਵੀ ਆ।
ਇਹਨੂੰ ਕੋਈ ਐ ਵੀ ਨਾ ਕਹੇ ਛੋਟੀ ਮੰਨ ਕੇ ਨਾ ਆਵੇ।
ਹੂੰ।
ਛੋਟੀ ਮੰਨ ਕੇ ਨਾ ਆਵੇ।
ਰੋਕੀ ਬਈ, ਇੱਥੇ ਦਿਖਾਈਏ ਇਹਦਾ ਸਾਨੂੰ ਸੁਣ ਲੈ। ਕਿਆ ਬਾਤ ਆ, ਥਣਾ ਥਣਾ ਦਾ ਸਾਈਜ਼ ਵੀ ਇੱਕ ਨੰਬਰ ਆ, ਲੇਵਾ ਬਹੁਤ ਕਮਾਲ ਦਾ ਕਰਮ ਵਾਲੀ ਨੂੰ ਕਿ ਨਹੀਂ?
ਹਾਂ, ਕਾਹਨੂੰ ਪੁੱਛਦਾ ਵੀਰੇ, ਆਪ ਵੀ ਬਾਹਲੀ ਚੰਗੀ ਆ ਆ, ਝਾਂਜਰਾਂ ਝੁੰਜਰਾਂ ਦਾ ਕਰਕੇ ਕਰਦੀ ਆ, ਤੋਰਾ ਤਾਰਾ ਬੜਾ ਭੈੜਾ।
ਬਾਕੀ ਵਜਨ ਵਾਲੀ ਆ, ਸਮੀ ਪਲੀ ਭੈੜ ਆ।
ਵਜਨ ਵਾਲੀ ਵੀਰੇ, ਵਜਨ ਵਾਲੀ। ਓਰੀਜਨਲ ਜਰਸੀ।
ਬੱਚਾ ਦਿਖਾ ਦਈਏ।
ਬੱਚੀ ਵੀਰੇ ਟੌਪ ਕਲਾਸ ਜਰਸੀ ਦੇ ਐਰ ਸ਼ਹਿਰ ਚ ਪੈ ਗਈ ਉਸੇ ਕਿੱਲੇ ਤੇ ਬੰਨ ਵੀਰੇ ਜਿੱਥੋਂ
ਬੱਚੀ ਬੱਚੇ ਖੋਲੀ। ਦੇਖੋ ਬਈ ਬੱਚੇ ਦੀ ਕੁਆਲਿਟੀ ਇੱਕ ਨੰਬਰ, ਬੱਚੇ ਨੂੰ ਕਰਮ ਵਾਲੀ ਨੇ ਜਨਮ ਦਿੱਤਾ ਗਾ। ਲੈ ਮੜਾ ਮੂੰਹ ਮਾ ਦਿਖਾਈਏ ਬੱਚੇ ਦਾ, ਕਰੀਏ ਤੈਨੂੰ ਹੂੰ, ਬੜਾ ਚੰਗਾ ਬੱਚਾ।
ਬੱਚੇ ਦਾ ਮੂੰਹ ਦਾ। ਜਰਸੀ ਹੈ ਪੂਰੀ, ਐਰ ਸ਼ਹਿਰ ਜਰਸੀ ਹੈ ਬੱਚਾ।
ਸਹੀ ਗੱਲ ਹੈ ਬਈ, ਬੱਚਾ ਇੱਕ ਨੰਬਰ ਬੱਚਾ ਕਰਮ ਵਾਲੇ ਨੇ ਪਾਇਆਗਾ। ਇਹਦਾ ਮੁੱਲ ਫਿਰ ਦੇਣ ਲੈਣ ਜਰਸੀ ਦਾ?
ਇਹਦਾ ਮੁੱਲ ਦੇਣ ਲੈਣ ਸਾਢੇ ਬਾਹਠ ਹਜ਼ਾਰ ਰੁਪਇਆ।
ਸਾਢੇ ਬਾਹਠ?
ਸਾਢੇ ਬਾਹਠ ਹਜ਼ਾਰ।
ਕਰ ਦੇਗਾ ਥੋੜਾ ਘਣਾ ਮਾਨਤਾਨ?
ਮਾੜਾ ਮੋਟਾ ਹੋ ਜੂ ਛੋੜ ਫੋੜ।
ਠੀਕ ਹੈ। ਚਾਰ ਨੰਬਰ ਤੇ?
ਚਾਰ ਨੰਬਰ ਤੇ ਜਰਸੀ ਵੀਰੇ ਤੜਕੇ ਚਾਰ ਵਜੇ ਸੂਈ ਹੈ, ਉਹ ਪਈ ਹੈ ਜੇਰ, ਦੋ ਜੇਰਾਂ ਨੇ ਵੀਰੇ, ਬੱਠਲ ਭਰਿਆ ਪਿਆ ਦੇਖ ਲਓ। ਅੱਗ ਤੇ ਕਈ ਵਾਰੀ ਇਹਦਾ ਵੀ ਆਪਾਂ ਬੋਲਾ ਕੱਢਿਆ, ਇਹਦੇ ਮਗਰ ਵੀ ਬੱਚੀ ਹੈ ਵੀਰੇ।
ਬੱਚਾ ਇਹਦੇ ਮਗਰ?
ਹਾਂ, ਇਹਦੇ ਮਗਰ। ਇਹ ਦੂਜਾ ਸੂਆ ਸੂਈ, ਇਹਨੇ ਹਲੇ ਕੁੱਖ ਜੀ ਚੱਕੀ ਨਹੀਂ ਆ, ਪੁੜਾ ਵੀ ਨਹੀਂ ਚੱਕਿਆ, ਤੜਕੇ ਚਾਰ ਵਜੇ ਸੂਈ ਹੈ।
ਬੱਸੀ ਦੀ ਜਿੰਦ ਜਾਣੀ ਬੜੀ ਹੈ ਯਾਰ
ਮੈਂ ਕਾਹਨੂੰ ਪੁੱਛਦਾ, ਬੱਸੀ ਥੋੜੀ ਵੱਡੀ ਥਾਂ, ਇਹ ਦੁੱਧ ਦੇਊ ਬਈ ਸਤਾਰਾਂ ਅਠਾਰਾਂ ਕਿਲੋ।
ਥਣ ਥਣ ਇੱਕ ਨੰਬਰ।
ਕਾਹਨੂੰ ਪੁੱਛਦਾ ਮੈਂ ਕਿਹਾ।
ਹੂੰ। ਕਿੰਨਾ ਕੁ ਦੁੱਧ?
ਦੁੱਧ ਸਤਾਰਾਂ ਅਠਾਰਾਂ ਕਿਲੋ ਬਈ ਖੁੱਲਾ ਜਮਾ।
ਬਾਕੀ ਵੱਡੀ ਆ।
ਹਾਂ, ਕੱਢਿਆ ਹੋਇਆ ਆਪਣਾ, ਬੈਠਿਆ ਨਹੀਂ ਹੈਗਾ ਤੋਂ।
ਠੀਕ ਆ।
ਹਾਂ, ਆਪਾਂ ਕੱਢ ਕੇ ਫੇਰ ਬੰਗਾ ਨੇ ਬੈਠੇ, ਫੇਰ ਜੇ
ਬਾਕੀ ਤੋਰਾ ਤਾਰਾ ਆਪਾਂ ਤੁਹਾਨੂੰ ਬਈ ਇਹਦਾ ਚੈੱਕ ਕਰਵਾ ਦਿਆਂਗੇ। ਜਰਸੀਆਂ ਆ ਗਈਆਂ ਹਨਾ?
ਜਰਸੀਆਂ ਜਰਸੀਆਂ ਰੀਅਲ ਜਰਸੀਆਂ ਵੀਰੇ।
ਕੁਆਲਿਟੀ ਕੁਆਲਿਟੀ ਇੱਕ ਨੰਬਰ, ਗਰਮੀਆਂ ਦੇ ਤੋਹਫੇ, ਦੁੱਧ ਗਾੜਾ ਹੋਊ, ਫੈਟ ਚੰਗੀ ਆਊ। ਮੁੱਲ ਇਹਦਾ ਫਿਰ ਕੀ ਰਹੂਗਾ ਅੱਜ?
ਮੁੱਲ ਇਹਦਾ ਬਾਈ ਲੈਣ ਸਾਢੇ ਤਰੇਹਠ ਹਜ਼ਾਰ ਰੁਪਇਆ।
ਸਾਢੇ ਤਰੇਹਠ ਹਜ਼ਾਰ।
ਸਾਢੇ ਤਰੇਹਠ ਦੀ ਦੇਣੀ ਆਪਾਂ ਨੇ।
ਸਾਢੇ ਤਰੇਹਠ ਹਜ਼ਾਰ ਰੁਪਇਆ ਬਾਈ ਕਹਿੰਦਾ ਇਹਦਾ ਅੱਜ ਮੁੱਲ ਆ। ਬਾਕੀ ਥਣ ਚੈੱਕ ਕਰੋ, ਮੈਂ ਕਹਣਾ ਪੀੜੀ ਦੇ ਪਾਵੇ ਵਰਗੇ ਥਣ ਆ ਕਹਿੰਦੇ।
ਮੈਂ ਕਿਹਾ ਕਾਹਨੂੰ, ਚਵਾਈ ਵਾਲੀ ਬੰਬ ਹੈ ਵੀਰੇ, ਚਵਾਰੀ।
ਠੀਕ ਆ।
ਹਾਂਜੀ।
ਚਵਾਈ ਵੀ ਬਾਈ ਕਹਿੰਦਾ ਇੱਕ ਨੰਬਰ ਲੱਗੀ ਵੀ ਆ, ਬਾਕੀ ਜਿੰਦ ਜਾਣ ਵਾਲੀ ਬੱਸੀ ਆ।
ਇਹਦੇ ਮਗਰ ਵੀ ਬੱਚੀ ਹੈ ਵੀਰੇ।
ਹਾਂ ਬੱਸੀ ਆ, ਹੂੰ ਹੂੰ ਤੇ ਮੁੱਲ ਸਾਢੇ
ਇਹਦੇ ਮਗਰ ਵੀ ਬੱਸੀ ਆ। ਤਰੇਹਠ ਹਜ਼ਾਰ।
ਤਰੇਹਠ ਹਜ਼ਾਰ।
ਸਾਢੇ ਤਰੇਹਠ ਹਜ਼ਾਰ।
ਠੀਕ ਹੈ ਬਾਈ।
ਹਾਂ ਵੀਰੇ, ਵੱਡੀ ਜਰਸੀ ਹੈ, ਛੋਟੀ ਮੰਨ ਕੇ ਨਾ ਆਵੇ ਕੋਈ।
ਹੂੰ।
ਹਾਂਜੀ।
ਤੇ ਪੰਜ ਨੰਬਰ ਤੇ?
ਪੰਜ ਨੰਬਰ ਤੇ ਵੀਰੇ ਅੱਜ ਇਹਨੂੰ ਚੌਥਾ ਦਿਨ ਸੂਈ ਨੂੰ ਹੈ।
ਹੂੰ।
ਇਹ ਵੀ ਜਰਸੀ ਹੈ, ਇਹਦੇ ਮਗਰ ਬੱਚਾ ਆ ਗਿਆ। ਇਹਦੇ ਥੱਲੇ ਹੁਣ ਗਿਆਰਾਂ ਤੋਂ ਬਾਰਾਂ ਕਿਲੋ ਬੋਲਾ ਤਿਆਰ ਹੈ ਜਮਾ।
ਥਣ ਥਣ ਬੜਾ
ਹਾਂ। ਆ ਬੱਚਾ ਵੀਰੇ ਇੱਕ ਇਹ ਚ ਥੋੜਾ ਜਿਹਾ ਫਰਕ ਹੈ ਗੱਲ ਚ।
ਹੂੰ।
ਇਹਦੇ ਨਾਲ ਨਾਲ ਸਰੂ ਹੈ ਥੋੜਾ ਜਿਹਾ, ਨਾਲ ਧਾਰ ਆਉਂਦੀ ਆ।
ਕਿੱਧਰਲੇ ਪਾਸੇ?
ਆਹ ਥਣ ਦੇ ਆ ਵੀਰੇ, ਆਹ ਪਿਛਲੇ ਦੇ ਬਹਿਣੀ ਵਾਲੇ ਦੇ ਪਿਛਲੇ ਥਣ ਤੇ ਨਾਲ ਧਾਰ ਆਉਂਦੀ ਹੈ।
ਠੀਕ
ਐਵੇਂ ਅਗਲਾ ਆ ਜੇ ਹਨਾ, ਉਹ ਗੱਲ ਦਾ ਆਪਾਂ ਦੱਸਿਆ।
ਬਾਈ ਨੇ ਬਾਈ ਦੱਸ ਹੀ ਦਿੱਤਾ, ਕਹਿੰਦਾ ਸਰੂ ਹੈਗਾ, ਮੰਨ ਕੇ ਚੱਲੋ ਵੀ ਆਪਦੀ ਤਸੱਲੀ ਕਰਕੇ ਦੇਖ ਕੇ ਫੇਰ ਲੈ ਜਾ।
ਹਾਂਜੀ। ਹਾਂ। ਹਾਂ, ਦੁੱਧ ਦੂ ਸਤਾਰਾਂ ਅਠਾਰਾਂ ਕਿਲੋ ਬੱਚੀ, ਜਾਨ ਬਹੁਤ ਜ਼ਿਆਦਾ ਹੈ।
ਹੂੰ, ਜਾਨ ਬਹੁਤ ਆ, ਹਵਾਨਾ ਫਿਕਸ ਟਾਈਟ ਲੇਵੇ ਚ ਕਰਮ ਵਾਲੀ, ਬਹੁਤ ਸੋਹਣਾ ਲੇਵਾ ਲੱਗਿਆ ਵਾਗਾ, ਜਿੰਦ ਜਾਨ ਵਾਲੀ ਬੱਸੀ ਆ।
ਹਾਂ।
ਤੇ ਬਾਕੀ ਜਿਹੜੀ ਗੱਲ ਬਾਈ ਨੇ ਦੱਸ ਹੀ ਦਿੱਤੀ ਬਾਈ ਤੇ ਬੱਚਾ ਵੱਸਾ ਇਹਦੇ ਮਗਰ ਹੂੰ ਖੋਲ ਕੇ ਆਪਾਂ
ਨਾ ਆਪਾਂ ਬੱਸਾ ਵੀਰੇ, ਬੱਸਾ। ਹਾਂ। ਜੇਰ ਜੂਰ ਦੀ ਆਪਾਂ ਜੇ ਵੀਡੀਓ ਦਿਖਾ ਦਾਂਗੇ ਸਾਰਾ ਕੁਝ ਓਕੇ।
ਠੀਕ ਆ।
ਹਾਂਜੀ।
ਬਾਕੀ ਚੈੱਕ ਕਰ ਸਕਦੇ ਹੋ, ਇੱਕ ਨੰਬਰ।
ਪਿੰਡੋਂ ਬੱਸੀ ਲਈ ਆਪਾਂ ਨੇ।
ਤੋਰਾ ਤਾਰਾ ਵੀ ਚੈੱਕ ਕਰਵਾਣਾ, ਲੇ ਲੇਵਾ ਬੜਾ ਕਮਾਲਾ ਹਨਾ।
ਕਾਹਨੂੰ ਪੁੱਛਦਾ ਵੀਰੇ।
ਹੂੰ, ਗੱਲਾਂ ਕਰਾਉਂਦਾ। ਬਾਕੀ ਕੁਆਲਿਟੀ ਦੇਖੋ, ਫੇਸ ਬਿਊਟੀ ਇੱਕ ਨੰਬਰ, ਤੋਰਾ ਤਾਰਾ ਦੇਖੋ, ਚਮਕ ਚਮਕ ਬੜੀ ਆ ਯਾਰ ਹਨਾ।
ਵੱਡੀ ਬਹੁਤ ਹੈ ਵੀਰੇ, ਛੋਟੀ ਜੀ ਨਹੀਂ ਹੈਗੀ।
ਬਾਕੀ ਵੇਲ ਬੂਲ ਬਹੁਤ ਲੰਮੀ ਆ।
ਹਾਂ ਹਾਂ ਬਸ ਆਹ ਸਰੂ ਨੇ ਉਹ ਕਰਤਾ ਵੀਰੇ।
ਹੂੰ ਵੇਲ ਬੂਲ ਫੁੱਲ ਲੰਮੀ ਆ ਬਾਈ। ਤੇ ਮੁੱਲ ਅੱਜ ਫਿਰ ਇਹਦਾ?
ਇਹਦਾ ਸਰੂ ਕਰਕੇ ਹੋ ਗਿਆ ਤਾਂ ਪਚੱਤਰ ਹਜ਼ਾਰ ਦੀ ਤੀ ਨਹੀਂ।
ਹੂੰ ਹੂੰ।
ਹੁਣ ਆਪਾਂ ਸਾਢੇ ਬਵੰਜਾ ਹਜ਼ਾਰ ਦੀ ਦੇਣੀ ਹੈ।
ਸਾਢੇ ਬਵੰਜਾ ਦੀ ਠੀਕ ਆ।
ਦੇਣੀ ਆ। ਸਰੂ ਕਰਕੇ ਨਹੀਂ, ਪਚੱਤਰ ਹਜ਼ਾਰ ਦੀ ਬੱਸੀ ਦੀ ਵੀਰੇ।
ਹੂੰ
ਹੁਣ ਤੂੰ ਆਪ ਤੈਨੂੰ ਪਤਾ ਹੀ ਯਾਰ, ਰੋਜ਼ ਹੀ ਤੂੰ ਉਹ ਕਰਦਾ।
ਹੂੰ ਬਾਈ ਕਹਿੰਦਾ ਸਾਢੇ ਬਵੰਜਾ ਹਜ਼ਾਰ ਰੁਪਏ ਦੀ ਅੱਜ ਇਹ ਆਪਾਂ ਦੇ ਦਿਆਂਗੇ।
ਹਾਂਜੀ। ਹਾਂ, ਦੇ ਦੇਣੀ।
ਤੇ ਅੱਗੇ ਬਾਈ ਆ ਗਈ ਛੇ ਨੰਬਰ ਤੇ।
ਇਹ ਇਹ ਵੀਰੇ ਗੱਭਣ ਹੈ।
ਕਿਹੜਾ ਸੂਆ?
ਇਹ ਦੂਜਾ ਸੂਆ ਸੂੰਦੀ ਹੈ ਪਿਓਰ।
ਕਿੰਨੇ ਟਾਈਮ ਦੀ ਕੱਚੀ ਹੈ?
ਇਹ ਵੀਰੇ ਹਫਤਾ ਲੈ ਜੂ ਮੇਰੇ ਹਿਸਾਬ ਚ, ਚਾਰ ਦਿਨ ਤਾਂ ਪੱਕੀ ਲੈ ਜੂ।
ਹਫ਼ਤੇ ਦੀ ਕੱਚੀ ਜਿੰਦ ਜਾਣ ਵਾਲੀ ਆ ਹਨਾ।
ਕਾਹਨੂੰ ਪੁੱਛਦਾ ਵੀਰੇ, ਸੋਹਣੀ ਸਾਣੀ ਵਾਲੀ ਹੈ।
ਹੂੰ, ਜਿੰਦ ਜਾਣ ਵਾਲੀ, ਕੱਦ ਦਰਮਿਆਨਾ, ਥਣ ਗੁਲਾਬੀ, ਪੂਰਾ ਨਿਖੜਵਾ ਥਣ
ਹੂੰ। ਹਾਂ। ਹਾਂ, ਬਾਕੀ ਜਾਤ ਬਰੀਡ ਵਾਲੀ ਹੈ ਵੀਰੇ, ਐ ਨਹੀਂ ਕੋਈ ਆ ਦੇਖੋ ਜੀ, ਆਪਾਂ ਐ ਵੀ ਕਿਰਾਏ ਲੈ ਐ ਵੀ ਐ ਨਹੀਂ ਹੈਗੀ ਵੀ ਕੋਈ ਕਿਸੇ ਪਾਸੋਂ ਚਾਹੇ ਅਗਲਾ ਐ ਕਰ ਲੈ, ਦੇਖ ਦੇਖ।
ਹੂੰ, ਸਹੀ ਹੈ ਬਾਈ।
ਹਾਂਜੀ।
ਲੇਵਾ ਬਹੁਤ ਸੋਹਣਾ।
ਲੇਵਾ ਤਾਂ ਹਲ ਤਾਂ ਲਾਊ, ਹਲ ਤਾਂ ਕੀ ਹੋਇਆ ਬਾਈ।
ਹੂੰ, ਖੋਲੀ ਬਾਈ, ਤੋਰ ਦਿਓ।
ਦੇ ਬਾਰੇ ਕਿਹੜਾ ਇਹਦਾ ਵੀ।
ਜਰਸੀ ਵਰਗੀ ਹੈ ਨਾ।
ਜਹੀ ਮੂੰਹ ਜਰਸੀ ਵਾਲਾ ਹੈ, ਡੱਬੀ ਹੈ, ਮੂੰਹ ਜਰਸੀ ਵਾਲਾ।
ਹੈ ਡੱਬੀ ਆ।
ਹਾਂ, ਮੂੰਹ ਜਰਸੀ ਵਾਲਾ।
ਹੈ ਜਰਸੀ ਆ ਨਾ। ਹੂੰ, ਮੂੰਹ ਜਰਸੀ
ਆ ਵੀਰੇ ਜਿਹੜੀ ਆ ਮਾੜੇ ਨਾ ਆ ਆ ਲੱਤ ਜੀ ਘਮਾਉਂਦੀ ਆ ਨਾ, ਟੈਂਪੂ ਦੇ ਉਤਰਨ ਵੇਲੇ ਆ ਲੱਗ ਗਿਆ ਮਾੜਾ ਜਿਹਾ ਬੇਮਲੂਮਾ ਜਿਹਾ।
ਠੀਕ ਹੈ।
ਆ ਆ ਦੇਖ, ਦਿਖਦਾ ਹੀ ਹੋਊਗਾ ਬਾਈ ਨੂੰ ਦਿਖਦਾ ਹੋਊ। ਹਾਂ।
ਬਾਕੀ ਫਿਕਸ ਤੇ ਟਾਈਟ ਹਵਾਨਾ ਇਹਨੂੰ, ਥਣ ਥਣ ਚੈੱਕ ਕਰ ਸਕਦੇ ਆ। ਇੱਕ ਨੰਬਰ ਥਣ ਹੈ, ਗੁਲਾਬੀ ਥਣ ਪਿਆ, ਪੂਰਾ ਨਿਖੜਵਾ। ਕਿੰਨੇ ਦਿਨ ਲੈ ਜੂ?
ਜਿੱਡੀ ਆਪ ਆ ਉੱਡੀ ਲੇਵੇ।
ਹਾਂ
ਹਾਂ, ਚਾਰ ਦਿਨ ਤਾਂ ਪੱਕੀ ਲੈ ਜੂ ਬਾਈ, ਬਾਕੀ ਜੇ ਕੋਈ ਐ ਕਈ ਉੱਪਰ ਉੱਪਰ ਕਰਕੇ ਸੂਗੀ।
ਤੇ ਮੁੱਲ ਫਿਰ ਅੱਜ ਇਹਦਾ?
ਹੈਂ?
ਮੁੱਲ ਕੱਚੀ ਦਾ?
ਮੁੱਲ ਇਹਦਾ ਇਹ ਆਪਾਂ ਇਹਦਾ ਸਾਢੇ ਸਤਵੰਜਾ ਹਜ਼ਾਰ ਦੀ।
ਹੂੰ। ਸਾਢੇ ਸਤਵੰਜਾ ਦੀ?
ਹਾਂਜੀ।
ਕਰ ਦੇਂਗਾ ਥੋੜਾ ਘਣਾ ਮਾਣ?
ਮਾੜਾ ਮੋਟਾ ਹੋ ਜੂ।
ਠੀਕ ਆ।
ਹਾਂਜੀ।
ਸਾਢੇ ਸਤਵੰਜਾ ਹਜ਼ਾਰ ਰੁਪਇਆ ਮੁੱਲ ਆ, ਬਾਕੀ ਬਾਈ ਕਹਿੰਦਾ ਕਰ ਦਿਆਂਗੇ ਮਾਣ ਤਾਣ ਹੈਗੇ ਇਹਦਾ।
ਹੂੰ।
ਤੇ ਲਾਸਟ ਤੇ ਬਾਈ ਨਗੀਨਾ ਵਾਸਤੇ ਹੀ ਆ।
ਬਾਈ ਕਾਹਨੂੰ ਪੁੱਛਦਾ ਹੈ?
ਕਿੰਨੀ ਕੁ ਉਮਰ ਦੀ?
ਇਹ ਵੀਰੇ ਸਾਢੇ ਸੱਤ ਮਹੀਨਿਆਂ ਦੀ, ਸੱਤ ਸਾਢੇ ਸੱਤ ਮਹੀਨਿਆਂ ਦੀ, ਖੀਰੀ ਦੰਦੋਂ।
ਸਾਢੇ ਹੂੰ,
ਅਗਲਾ ਚੈੱਕ ਕਰਕੇ ਲਿਆਵੇ ਸਾਰਾ ਕੁਝ।
ਠੀਕ ਹੈ।
ਹਾਂ ਵੀਰੇ, ਕੱਲ ਹੀਟ ਚ ਦੀ ਆਪਾਂ ਟੀਕਾ ਨਹੀਂ ਭਰਾਇਆ ਹਲੇ ਵੀ, ਅੱਜ ਵੀ ਹੀਟ ਚ ਹੈ, ਉੱਤੇ ਚੜਦੀ ਆ, ਰਿੰਗਦੀ ਹੈ ਤੇ ਤਾਰਾਂ ਦੇਈ ਜਾਂਦੀ ਹੈ।
ਹੂੰ ਬਾਕੀ ਪਲੀ ਵੀ ਦੇਖ, ਸਰਾਣਾ ਹੀ ਆ ਗੋਲ ਗੋਲ ਹਨਾ।
ਬਾਈ, ਮਗਰ ਇਹਨੂੰ ਹਰਾ ਹੁਰਾ ਤਾਂ ਬਈ ਦਿਖਾਈ ਨਹੀਂ, ਤੂੜੀ ਦਾ ਦਿਖਾਈ ਨਾ, ਕੱਲੀ ਫੀਡ ਵਾਲੀ ਹੈ।
ਹੂੰ ਹੂੰ।
ਥਣ ਦਿਖਾ ਦੇ ਵੀਰੇ ਪਿੱਛੋਂ, ਜਮਾ ਨਿਖੜਮਾ ਕੱਲਾ ਕੱਲਾ ਥਣ।
ਬਾਕੀ ਕੁਆਲਿਟੀ ਜਿੰਦ ਜਾਨ, ਮੈਂ ਕਹਿਣਾ ਰੰਗ ਰੂਪ ਦੇਖੋ ਯਾਰ, ਬੜਾ ਕਮਾਲ ਆ ਵੱਛੀ ਦਾ ਹਨਾ।
ਹਾਂ। ਹਾਂ। ਹੂੰ।
ਕਿਆ ਬਾਤ ਆ। ਝੋਲੀ ਚਾਲੀ ਚੈੱਕ ਕਰੋ, ਗੱਭਣਾ ਨਾਲ ਦੀ ਝੋਲੀ, ਇੱਕ ਨੰਬਰ ਝੋਲੀ, ਪਲੀ ਵੀ ਬਹੁਤ ਆ।
ਆਪਾਂ ਵੀਰੇ ਫਾਰਮ ਚੋਂ ਲੈਤੀ ਆਪਾਂ ਤੇ ਰੱਸਾ ਮੂਹਰੀ ਅੱਜ ਪਾਈ ਆ, ਥੱਲੇ ਹਾਲ ਦੇਖ ਲੈ ਵੀ ਕਿਵੇਂ ਕਰੀ ਜਾਂਦੀ ਹੈ। ਜੀ ਨਹੀਂ ਲਾਇਆ, ਅੱਜ ਤਾਂ ਸੁਬਾਹ ਆਈ ਆਪਣੇ ਕੋਲ।
ਹੂੰ। ਠੀਕ ਹੈ।
ਤੇ ਬਾਕੀ ਐ ਨਹੀਂਗਾ ਕੋਈ ਅਗਲਾ ਕਹਿੰਦਾ ਵੀ ਸਵਾ ਦੋ ਕੁਆਂਟਲ ਦੀ, ਢਾਈ ਕੁਆਂਟਲ ਦਾ ਟੀਕਾ ਭਰਾਉਣਾ, ਸਾਢੇ ਤਿੰਨ ਕੁਆਂਟਲ ਵਜਨ ਹੁਣ ਹੋਊਗਾ।
ਠੀਕ ਹੈ ਬਾਈ।
ਹਾਂਜੀ।
ਬਾਕੀ ਬਾਈ ਕੱਦ ਵਜਨ ਵਾਲੀ ਆ, ਪਲੀ ਸਮੀ ਫੁੱਲ ਆ ਗਈ, ਸੋਹਣਾ ਇਹਦਾ ਢਾਂਚਾ ਆ ਗਿਆ ਕਰਮ ਵਾਲੀ ਦਾ।
ਕਾਹਨੂੰ ਪੁੱਛਦਾ ਬਾਈ ਯਾਰ।
ਤੇ ਤੋਰੋਂਗੇ?
ਤੋਰ ਦਿੰਦਾ ਬਾਈ, ਥੋੜਾ ਜਿਹਾ ਭੱਜੂਗੀ ਥੋੜੀ।
ਭੱਜੂਗੀ ਬਾਈ ਕਹਿੰਦਾ, ਜਿੰਦ ਜਾਨ ਵਾਲੀ ਆ। ਬਾਈ ਕਿਹੜੇ ਸੀਮਨ ਦੀ ਆ, ਪਤਾ ਕੁਛ?
ਬਾਈ ਵੀਰੇ ਸੀਮਨ ਦਾ ਨੀ, ਆਪਾਂ ਪਤਾ ਕਰਕੇ ਸਾਰਾ ਕੁਝ ਦੱਸ ਦਿਆਂਗੇ।
ਠੀਕ ਹੈ।
ਸਾਰਾ ਕੁਝ ਦੱਸ ਦਿਆਂਗੇ ਆਪਾਂ ਪਤਾ ਕਰਕੇ।
ਮੈਂ ਕਹਿਣਾ ਯਾਰ ਗੱਲਾਂ ਕਰਾਉਂਦੀ ਆ ਬੱਸੀ ਕਾਹਦੀ ਆ।
ਹਾਂ। ਮੈਂ ਕਿਹਾ ਕਾਹਨੂੰ ਪੁੱਛਦਾ ਬਾਈ ਯਾਰ, ਅਗਲਾ ਬੱਸੀ ਲੈਣਾ, ਆਪਾਂ ਬੱਸੀ ਲੈਂਦੇ ਨੇ, ਆਪਾਂ ਬੱਸੀ ਦਾ ਜੇ ਲੈਂਦੇ ਆ ਕੋਕਾ ਹੀ ਲੈਂਦੇ ਆ ਬਸ।
ਹੂੰ। ਤੇ ਮੁੱਲ ਵੀ ਦੱਸ ਦੇ ਫਿਰ ਅੱਜ ਇਹਦਾ।
ਹਾਂ। ਮੁੱਲ ਇਹਦਾ ਲੈਣ ਦੇਣ ਵੀਰੇ ਪੰਤਾਲੀ ਹਜ਼ਾਰ ਰੁਪਇਆ ਲੈਣਾ ਆਪਾਂ ਨੇ।
ਹੂੰ। ਕਰ ਦੇਂਗਾ ਥੋੜੀ ਘਣੀ
ਮਾੜਾ ਮੋਟੀ ਹੂਕ ਤੇ ਅਗਲਾ ਉਹ ਨਾ ਹੋਵੇ ਤੀਹ ਲੈ ਲੈ, ਪੈਂਤੀ ਲੈ ਲੈ, ਉਹ ਗੱਲਾਂ ਵਾਲੇ ਕੰਮ ਨਹੀਂ ਹੋਣੇ ਆਪਣੇ ਕੋਲ।
ਠੀਕ ਹੈ ਬਾਈ।
ਹਾਂਜੀ, ਨਹੀਂ ਆਪਣੇ ਕੋਲ ਰੱਖੀਆਂ ਹੋਈਆਂ ਨੇ, ਆਪਾਂ ਉੱਥੇ ਵਾੜ ਦਿਆਂਗੇ ਬਸ।
ਮੁੱਲ ਬਾਈ ਕਹਿੰਦਾ। ਠੀਕ ਹੈ ਬਾਈ।
ਹਾਂਜੀ।
ਹੂੰ।
ਹਾਂ। ਤੇ- ਹਾਂ।
ਤੇ ਮੰਨ ਕੇ ਚੱਲੋ ਬਾਈ, ਕਿਸੇ ਵੀ ਵੀਰ ਨੂੰ ਤੁਹਾਨੂੰ ਕੋਈ ਵੀ ਨਗ ਪਸੰਦ ਆਵੇ ਨਾ, ਤਾਂ ਬਾਈ ਨਾਲ ਤੁਸੀਂ ਕਰ ਲਿਓ ਕੰਟੈਕਟ। ਤੇ ਧੰਨਵਾਦ ਜੀ।